ਵਿਦੇਸ਼ ਦੇ ਵਿੱਚ ਠੋਕਰਾਂ ਖਾ ਰਹੀ ਪੰਜਾਬ ਧੀ ਘਤੀ ਆਪਣੇ ਪਿੰਡ ਦੇ ਵਿੱਚ ਵਾਪਸ ਪਰਤਾਈ ਹੈ ਤਾਂ ਦੱਸਿਆ ਕਿ ਸੰਤ ਸੀਚੇਵਾਲ ਦੇ ਯਤਨਾਂ ਦੇ ਤਹਿਤ ਪੰਜਾਬ ਦੀ ਇੱਕ ਹੋਰ ਧੀ ਜਿਸ ਨੂੰ ਚੰਦ ਰੁਪਏਾਂ ਲਈ ਵੇਚ ਦਿੱਤਾ ਗਿਆ ਸੀ ਉਹ ਆਪਣੇ ਪਿੰਡ ਵਾਪਸ ਪਰਤਦਾ ਹੀ ਪ੍ਰਧਾਨ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀ ਜੀਵਾਲ ਦੇ ਯਤਨਾ ਸਦਕਾ ਅਤੇ ਵਿਦੇਸ਼ ਮੰਤਰਾਲੇ ਦੇ ਸਹਿਯੋਗ ਨਾਲ ਮਸਕਰਟ ਉਮਾਨ ਦੇ ਵਿੱਚ ਵੇਚੀ ਪੰਜਾਬ ਦੀ ਕੋਹਲ ਦੀ ਨੂੰ ਵਾਪਸ ਪਰਿਵਾਰ ਦੇ ਵਿੱਚ ਲਿਆਂਦਾ ਗਿਆ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਮੋਗੇ ਤੋਂ ਆਪਣੇ ਪਰਿਵਾਰ ਦੇ ਨਾਲ ਆਈ ਪੀੜਤਾ ਨੇ ਦੱਸਿਆ ਕਿ ਉਹ ਗਰੀਬ ਪਰਿਵਾਰ ਦੇ ਨਾਲ ਸੰਬੰਧਤ ਹੈ ਜੋ ਕਿ ਘਰ ਦੀ ਦੁਰਵੱਧ ਦੇ ਕਾਰਨ ਉਮਾਨ ਗਈ ਸੀ ਜਿੱਥੇ ਉਸਦੀ ਇੱਕ ਰਿਸ਼ਤੇਦਾਰ ਟਰੈਵਲ ਏਜੰਟ ਨੇ ਉਸ ਨੂੰ 1000 ਰਿਆਲ ਦੀਆਂ ਕੀ ਭਾਰਤੀ ਕਰੰਸੀ ਦੇ ਹਿਸਾਬ ਨਾਲ 2 ਲੱਖ ਰੁਪਏ ਦੇ ਵਿੱਚ ਅਰਬੀ ਪਰਿਵਾਰ ਚ ਵੇਚ ਦਿੱਤਾ ਸੀ ਇਸ ਪੇੜਤਾ ਨੇ ਆਪਣੇ ਦੁੱਖੜੇ ਸੁਣਾਉਂਦਿਆਂ ਕਿਹਾ ਕਿ ਉਸ ਨੂੰ ਸਿਰਫ 1 ਮਹੀਨੇ ਦੇ ਵਿਜ਼ਟਰ ਵੀਜ਼ੇ ਤੇ ਭੇਜਿਆ ਗਿਆ ਸੀ ਜਦਕਿ ਉਸ ਨੂੰ 3 ਮਹੀਨਿਆਂ ਦਾ ਕਿਹਾ ਗਿਆ ਸੀ ਉਹਨੇ ਇਹ ਵੀ ਦੱਸਿਆ ਕਿ 7 ਸਤੰਬਰ 2003 ਨੂੰ ਜਦੋਂ ਉਹ ਓਮਾਨ ਹਵਾਈ ਅੱਡੇ ਤੇ ਉਤਰੀ ਤਾਂ ਉਸ ਨੂੰ ਲੈਣ ਆਈ ਵਿਅਕਤੀ ਦੇ ਵੱਲੋਂ ਉਸ ਦੇ ਕੋਲੋਂ ਮੋਬਾਈਲ ਅਤੇ ਪਾਸਪੋਰਟ ਜ਼ਬਰਦਸਤੀ ਖੋ ਲੈ ਗਏ ਹਵਾਈ ਅੱਡੇ ਤੋਂ 3 ਘੰਟੇ ਦਾ ਸਫ਼ਰ ਤੈਅ ਕਰਕੇ ਉਹਨਾਂ ਨੂੰ ਇੱਕ ਬਹੁ ਮੰਜ਼ਲਾ ਇਮਾਰਤ ਦੇ ਦਫ਼ਤਰ ਦੇ ਵਿੱਚ ਬੰਦ ਕਰ ਦਿੱਤਾ ਗਿਆ। ਪੂਰੀ ਕਹਾਣੀ ਸਾਂਝੀ ਕਰਦਿਆਂ ਉਸਨੇ ਕਿਹਾ ਕਿ ਉਸਦੇ ਨਾਲ ਉੱਥੇ ਇੱਕ ਕੀਨੀਆ ਦੇਸ਼ ਦੀ ਕੁੜੀ ਵੀ ਸੀ। ਪੀੜਤਾ ਨੇ ਇਸ ਗੱਲ ਦਾ ਖੁਲਾਸਾ ਵੀ ਕੀਤਾ ਕਿ ਜਦੋਂ ਤੱਕ ਵੀਜ਼ੇ ਦੀ ਮਿਆਦ ਸੀ ਉਦੋਂ ਤੱਕ ਤਾਂ ਟਰੈਵਲ ਏਜੰਟ ਵੱਲੋਂ ਪੂਰਾ ਖਿਆਲ ਰੱਖਿਆ ਜਾ ਰਿਹਾ ਸੀ ਪਰ ਜਿਵੇਂ ਹੀ ਉਸਦਾ ਵੀਜ਼ਾ ਖਤਮ ਹੋਇਆ ਤਾਂ ਉਸਦੇ ਉੱਤੇ ਦੁੱਖਾਂ ਦਾ ਪਹਾੜ ਢੱਟ ਪਿਆ। ਟਰੈਵਲ ਏਜੰਟਾਂ ਨੇ ਉਸ ਪ੍ਰਤੀ ਆਪਣਾ ਰਵੱਈਆ ਬਦਲ ਹੀ ਦਿੱਤਾ ਤੇ ਉਸਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ। ਪੀੜਤਾ ਨੇ ਦੱਸਿਆ ਕਿ ਕੰਮ ਦੌਰਾਨ ਹੋਈ ਇਨਫੈਕਸ਼ਨ ਕਾਰਨ ਉਸਦੀ ਸਿਹਤ ਪੂਰੀ ਤਰ੍ਹਾਂ ਵਿਗੜ ਗਈ। ਤੇ ਜਿਸ ਪਰਿਵਾਰ ਦੇ ਵਿੱਚ ਉਹ ਕੰਮ ਕਰ ਰਹੀ ਸੀ ਉਹਨਾਂ ਦੇ ਵੱਲੋਂ ਉਸ ਦਾ ਇਲਾਜ ਕਰਨ ਤੋਂ ਮਨਾ ਕਰ ਦਿੱਤਾ ਗਿਆ ਸਗੋਂ ਇਸ ਹਾਲਤ ਦੇ ਵਿੱਚ ਉਸ ਕੋਲੋਂ ਜ਼ਬਰਨ ਕੰਮ ਵੀ ਕਰਵਾਇਆ ਜਾ ਰਿਹਾ ਸੀ ਉਸ ਨੇ ਦੱਸਿਆ ਕਿ ਉੱਥੇ ਰਹਿੰਦੀਆਂ ਉਸ ਪਰਿਵਾਰ ਦੇ ਨਾਲ ਗੱਲ ਵੀ ਨਹੀਂ ਕਰ ਰਹੀ ਸੀ ਤੇ ਉਸ ਦੇ ਉੱਤੇ ਕਾਰਵਾਈ ਵੀ ਨਹੀਂ ਕੀਤੀ ਜਾ ਸਕਦੀ ਵਾਪਸੀ ਦੇ ਲਈ ਉਹਨਾਂ ਵੱਲੋਂ ਦਿੱਤੇ ਲੱਖਾਂ ਰੁਪਏ ਦਿੱਤੇ ਜਾਣ ਦੇ ਬਾਵਜੂਦ ਵੀ ਵਾਪਸੀ ਨਹੀਂ ਭੇਜੀ ਜਾ ਰਹੀ ਸੀ ਇਸ ਸੰਬੰਧਿਤ ਪੀੜਤਾ ਦੇ ਪਤੀ ਦੇ ਵੱਲੋਂ 7 ਮਈ ਨੂੰ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਤੱਕ ਪਹੁੰਚ ਕੀਤੀ ਗਈ ਤੇ ਪਤਨੀ ਬਾਰੇ ਦੱਸਿਆ ਗਿਆ ਜਿਸ ਤੇ ਸਾਂਝ ਸੀਚੇਵਾਲ ਵੱਲੋਂ ਤੁਰੰਤ ਕਾਰਵਾਈ ਕਰਦੇ ਹਾਂ ਇਸ ਲੜਕੀ ਨੂੰ ਕੁਝ ਦਿਨਾਂ ਦੇ ਵਿੱਚ ਹੀ ਵਾਪਸ ਲਿਆਂਦਾ ਗਿਆ ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਇਹ ਸਲਾਹ ਵੀ ਦਿੱਤੀ ਹੈ ਕਿ ਲੜਕੀਆਂ ਦੇ ਮਾਮਲਿਆਂ ਨੂੰ ਹਮਦਰਦੀ ਨਾਲ ਸੁਣਦੇ ਨੇ ਅਤੇ ਉਹਨਾਂ ਨੇ ਇਸ ਗੱਲ ਵਾਸਤੇ ਸੋਹਿਦ ਰੇ ਯਤਨ ਵੀ ਕੀਤੀ ਨੇ ਉਹਨਾਂ ਇਸ ਦੇ ਲਈ ਵਿਦੇਸ਼ ਮੰਤਰਾਲੇ ਤੇ ਭਾਰਤੀ ਦੂਸਤਾਂ ਵਾਸਤਾ ਦੇਹ ਦਿੱਲੋਂ ਧੰਨਵਾਦ ਵੀ ਕੀਤਾ ਹੈ ਤੇ ਯਤਨਾ ਸਦਕਾ ਲਗਾਤਾਰ ਰਹਿਣਾ ਲੜਕੀਆਂ ਨੂੰ ਤਾਸਯੂਗ ਹਾਲਾਤਾਂ ਦੇ ਵਿੱਚੋਂ ਕੱਢ ਕੇ ਵਾਪਸ ਭੇਜਿਆ ਗਿਆ ਕਿ ਜੇ ਦੇ ਵਿੱਚ ਲਗਾਤਾਰ ਮੈਸ ਪੀਡੀਆ ਦੇ ਰਾਹੀਂ ਅਸੀਂ ਸੂਝਿਤ ਵੀ ਕਰਦੇ ਰਹੇ ਬੱਲੇ ਸਮੇਂ ਤੋਂ ਜਿਹੜੀਆਂ ਮੈਂ ਬਾਹਰਲੇ ਮੁਲਕਾਂ ਦੇ ਵਿੱਚ ਕੰਮ ਕਰਦੇ ਸੀ ਉਹ ਵਕ ਵਕ ਸਮਿਆਂ ਦੇ ਉੱਤੇ ਜਿਹੜੀਆਂ ਹੈ ਉਹਨਾਂ ਨੂੰ ਇੰਨੀ ਕਿ ਸਾਡੇ ਕੋਲ ਕੰਪਲੀਟਾ ਹੁੰਦੀ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦੇਸ਼ ਮੰਤਰਾਲੇ ਤੇ ਜਿਹੜੇ ਹੈ ਐਮਬੈਸੀ ਦੇ ਥਰੂ ਇਹਨਾਂ ਨੂੰ ਜਿਹੜਾ ਹੈ ਵਾਪਸ ਮਗਾਇਆ ਜਾਵੇ ਲੋਕ ਉਧਰ ਘਾਟ ਨਹੀਂ ਬੱਚੇ ਪਾ ਜਾਣੀ ਹੈ ਪਹਿਲੀ ਗੱਲ ਤੇ ਅਸੀਂ ਇਹ ਬੇਨਤੀ ਕਰਾਂਗੇ ਕਿ ਬਿਨਾ ਵਰਕ ਪਰਮਿਟ ਤੋਂ ਲੜਕੀਆਂ ਜਿਹੜੀਆਂ ਬਾਹਰ ਭੇਜਿਆ ਜਾਂਦੇ ਆਂ ਖਾਸ ਕਰਕੇ Oman ਤੇ ਅਰਬ ਮੁਲਕਾਂ ਵਿੱਚ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਲੜਕੀਆਂ ਨੂੰ ਨਾ ਪੇਛਾ ਜਦੋਂ ਇਹਨਾਂ ਦੀ ਇੱਥੇ ਦੁਰਦਸ਼ਾ ਹੁੰਦੀ ਹੈ ਜਿਸ ਤਰ੍ਹਾਂ ਦਾ ਬੈਸ ਬਿਹੇਵ ਹੁੰਦਾ ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਲੜਕੀਆਂ ਵਾਪਸ ਆਉਂਦੀਆਂ ਜੋ ਇੱਥੇ ਆਣ ਕੇ ਮਾਪੇ ਆਪਣੇ ਲੜਕੀਆਂ ਦੀ ਵਿਥਿਆ ਸੁਣਾਉਂਦੇ ਆ ਬੜੀ ਦਰਦ ਭਰੀ ਹੁੰਦੀ ਸੋ ਆ ਅੱਜ ਵੀ ਜਿਹੜੇ ਹੈ ਇੱਕ ਲੜਕੀ ਜਿਹੜੀ ਮੋਗੇ ਤੋਂ ਵਾਪਸ ਆਈ ਹੈ ਉਹ ਤੁਹਾਡੇ ਨਾਲ ਉਹਦੇ ਰੂਪ ਰੂਪ ਤੋਂ ਕਰਾਉਨੇ ਜਿਹੜੀ ਕਿ ਪਿਛਲੇ ਸਾਲ ਸਤੰਬਰ ਦੇ ਵਿੱਚ ਅ Oman ਗਈ ਸੀ ਇੱਥੇ ਉਹਨਾਂ ਨੂੰ ਸੌ ਰੈਲ ਦਾ ਕਹਿ ਕੇ 21000 ਰੁਪਏ ਮਹੀਨੇ ਦਾ ਡੇਢ ਦਾ ਵਾਅਦਾ ਕੀਤਾ। ਲੋਕ ਇਹ ਗਰੀਬ ਪਰਿਵਾਰ ਕੋਈ ਸੋਚ ਲੈਂਦਾ ਕਿ ਚਲੋ ਇੱਥੇ ਨਾਲੋਂ ਬਾਹਰ ਜਾ ਕੇ ਚਲੋ ਮੇਰੇ ਪਰਿਵਾਰ ਚੱਲ ਜਾਊਗਾ। ਪਰਿਵਾਰ ਦੇ ਵਿੱਚ ਇੱਥੇ ਵੀ ਜਿਹੜਾ ਹੈ ਕੋਈ ਕੰਮਕਾਰ ਨਹੀਂ ਤੇ ਜਦੋਂ ਉੱਥੇ ਇੱਕ ਇਹੋ ਜਿਹਾ ਗਾਇਕ ਬਣਿਆ ਹੋਇਆ ਜਿਹੜੀਆਂ ਆਸ਼ ਕਰਕੇ ਜਨਾਨੀਆਂ ਆਸ਼ ਕਰਕੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਪਰਵਾ ਕੇ ਲਾਲਚ ਦੇ ਕੇ ਬਾਹਰ ਭੇਜ ਦਿੰਦੇ ਆ ਜਿੱਥੇ ਜਾ ਕੇ ਇਹ 2 ਮਹੀਨੇ ਦਾ ਵੀਜ਼ਾ ਲੈ ਕੇ ਇਹ ਮਾਸਕਡ ਦੁਬਈ ਜਾਂਦੇ ਆ ਦੁਬਈ ਤੋਂ ਮਗਰੋਂ ਇਹਨਾਂ ਨੂੰ ਮਾਸਕਡ ਭੇਜ ਦਿੱਤਾ ਜਾਂਦਾ ਤੇ ਉੱਥੇ ਜਿਹੜੇ ਹੈਗੇ ਆ 2 ਮਹੀਨਿਆਂ ਦੇ ਵਿੱਚ ਕਿਸੇ ਨਾ ਕਿਸੇ ਉੱਥੇ ਉੱਥੇ ਦੇ ਜਿਹੜੇ ਹੈ ਲੋਗਾ ਉਹਨਾਂ ਦੇ ਨਾਲ ਕੰਟਰੈਕਟ ਕਰ ਦਿੱਤਾ ਜਾਂਦਾ ਇਹ ਜਿਹੜੇ ਆਮ ਘਰ ਖਾਸ ਕਰਕੇ ਸਾਡੀਆਂ ਲੜਕੀਆਂ ਅਨਪੜ੍ਹ ਹੁੰਦੀਆਂ ਉਹਨਾਂ ਕੋ ਅਗੂਠਾ ਲਵਾ ਲੈਂਦੇ ਜਾਂ ਸਹਮਤ ਕਰਾ ਲੈਂਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਜਿਹੜੇ ਸਹਮਤ ਕਰਵਾਏ ਆ ਉਹਦੇ ਕਾਦੇ ਕਰਵਾਏ ਆ ਤੇ ਇਸ ਲੜਕੀ ਨੂੰ ਵੀ 2 ਲੱਖ ਰੁਪਏ ਦੇ ਵਿੱਚ ਉਹਨਾਂ ਇਹਨਾਂ ਨੇ ਉੱਥੇ ਵੇਚ ਦਿੱਤਾ ਸੀ ਜਿਹੜਾ ਕਿ ਪਹਿਲਾਂ ਵੀ ਇਹਨਾਂ ਕੋ ਪੈਸੇ ਲੈ ਲਾ ਬਾਅਦ ਵਿੱਚ ਫਿਰ ਇਹਨਾਂ ਕੋ ਪੈਸੇ ਮੰਗਦੇ ਸੀ ਇਹਨਾਂ ਨੇ ਸਾਡੇ ਕੋਲ 7 ਮਈ ਨੂੰ ਕੰਪਲੇਂਟ ਕੀਤੀ ਸੀ ਤੇ ਇਹ ਜਿਹੜੀ ਹੈ ਲੜਕੀ तकरीबन ਜਿਹੜੀ ਹੈ ਕਿੰਨੇ ਦਿਨ ਪਹਿਲਾਂ ਆ ਗਈ ਬੇਟਾ ਸੱਤਵੇਂ ਮਹੀਨੇ ਦੇ ਵਿੱਚ ਜਿਹੜੇ ਹੈਗੇ ਆ ਇਹ ਵਾਪਸ ਆ ਗਈ। ਤੋਂ ਇਹ ਅਸੀਂ ਜਿਹੜਾ ਵੀ ਇੱਥੇ ਸਾਡੇ ਕੋਲ ਕੰਪਲੇਂਟ ਲੱਗ ਕੇ ਆਉਂਦਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕਿ ਤੁਸੀਂ ਜਿਸ ਏਜੰਟ ਨੇ ਉਹਨੂੰ ਬਾਹਰ ਭੇਜਿਆ ਤੁਹਾਡੇ ਨਾਲ ਠੱਗੀ ਕੀਤੀ ਹੈ ਉਹਦੇ ਉੱਤੇ ਕੰਪਲੇਂਟ ਕੀਤੀ ਜਾਵੇ ਅਫਸੋਸ਼ ਦੀ ਗੱਲ ਕੀ ਹੈ ਕਿ ਇਹ ਲੜਕੀ ਜੋ ਸਾਨੂੰ ਇੱਥੇ ਵੈਸੂਲੇ ਦੱਸ ਰਹੀ ਹੈ ਕਿ ਮੋਗਾ ਦੀ ਇਹ ਲੜਕੀ ਹੈ ਤੇ ਕਹੀਦਾ ਤੇ ਐਸੀ ਕਹਿੰ ਪੁਲਸ ਨੂੰ ਕਿ ਜਿਹੜੇ ਏਜੰਟ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਫੈਨੇਡਾਰ ਆ ਉਹ ਸਾਡੇ ਬਿਆਨ ਨਹੀਂ ਲਿਖ ਰਿਆ ਤੇ ਉਹ ਕਹਿ ਰਿਹਾ ਕਿ ਅਸੀਂ ਤੁਹਾਡੇ ਦੇ ਉੱਤੇ ਕੇਸ ਕਰਨਾ ਕਿ ਤੁਸੀਂ ਜਿਹੜਾ ਹੈਗਾ ਤੁਸੀਂ ਇਸ ਤਰ੍ਹਾਂ ਬਾਹਰ ਕਿਉਂ ਗਏ ਜਦੋਂ ਕਿ ਠੱਗੀ ਇਹਨਾਂ ਦੇ ਨਾਲ ਹੋਈ ਆ ਸੋ ਬੜੀ ਦੁੱਖ ਦੀ ਗੱਲ ਆ ਜਦੋਂ ਕਿ ਅਸੀਂ ਡੀਜੀਪੀ ਸਾਹਿਬ ਨੂੰ ਵੀ ਮਿਲ ਕੇ ਆਏ ਤੇ ਸਿੱਟਾਂ ਵੀ ਬਣਾਈਆਂ ਕਿ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਹੈ ਪੜਤਾਲ ਕੀਤੀ ਜਾਵੇ ਪਰ ਉਹ ਲੋਕ ਪੈਸੇ ਚੜਾ ਦਿੰਦੇ ਆ ਤੇ ਜਿਹੜਾ ਜਿਹੜੀ ਕਾਰਵਾਈ ਕਰਨ ਦੀ ਬਜਾਏ ਸਗੋਂ ਉਹਨਾਂ ਨੂੰ ਉਹਨਾਂ ਦੀ ਰੱਖਿਆ ਕੀਤੀ ਜਾਂਦੀ ਹੈ ਇਹ ਬੜੀ ਹੋਰ ਵੀ ਦੁੱਖ ਦੀ ਗੱਲ ਆ ਸੋ ਸਾਡਾ ਇਹੀ ਬੇਨਤੀ ਹੈ ਕਿ ਚਲੋ ਇਹ ਬੱਚੀ ਆ ਗਈ ਤੇ ਨਾਲ ਇੱਕ ਹੋਰ ਲੜਕੀ ਸੀ ਉਹ ਵੀ ਜਿਹੜੀ ਹੈਗੀ ਆ ਵਾਪਸ ਆ ਚੁੱਕੀ ਹੈ ਜਿਹੜੀ ਇਹਦੇ ਨਾਲ ਹੀ ਸੀਗੀ 4 ਜੁਲਾਈ ਨੂੰ ਉਹ ਵੀ ਵਾਪਸ ਆ ਗਈ ਹੈ ਤੇ ਇਸ ਜਿਹੜੀ ਇਸੇ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਹੈਗੀਆਂ ਤਕਰੀਬਨ 90 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ Oman ਤੋਂ ਵਾਪਸ ਆ ਚੁੱਕੀਆਂ ਇਹਨਾਂ ਦੇ ਨਾਲ ਹੋਰ ਜਿਹੜੀਆਂ ਹੈਗੀਆਂ ਕਿ ਜਦੋਂ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਹੁੰਦੀ ਹੈ ਤੇ ਲੜਕੀਆਂ ਨਾਲ ਹੋਰ ਵੀ ਦੱਸਦੇ ਕਿ ਉੱਥੇ ਹੋਰ ਵੀ 15-20 ਲੜਕੀਆਂ ਹਨ ਉਹ ਵੀ ਅਸੀਂ ਸਾਰੀ ਬੇਨਤੀ ਕਰਦੇ ਆ ਬੈਸੀ ਨੂੰ ਕਿ ਇਹ ਇੱਕ ਤਾਂ ਸ਼ਿਕਾਇਤ ਸਾਡੇ ਕੋਲ ਆਈ ਹੈ ਇਹਨਾਂ ਦੇ ਨਾਲ ਹੋਰ ਵੀ ਲੜਕੀਆਂ ਤਕਰੀਬਨ ਜਿਹੜੀਆਂ ਹੈਗੀਆਂ 700 ਤੋਂ ਵੱਧ ਜਿਹੜੀਆਂ ਲੜਕੀਆਂ ਵਾਪਸ ਆ ਚੁੱਕੀਆਂ ਸੋ ਫਿਰ ਦੁਆਰਾ ਜਿਹੜੇ ਹੈਗੇ ਉਹ ਜਿਹੜੇ ਘਾਇਗਾ ਉਸੇ ਤਰ੍ਹਾਂ ਹੀ ਕੰਮ ਕਰ ਰਹੇ ਆ ਜਿਵੇਂ ਵਾਪਸ ਆਉਂਦੇ ਆ ਦੁਆਰਾ ਜਿਹੜਾ ਹੈਗਾ ਜੇ ਜਦੋਂ ਪੀੜਤ ਉਥੋਂ ਰਿਕੁਐਸਟ ਕਰਦਾ ਵੀ ਸਾਨੂੰ ਵਾਪਸ ਭੇਜਿਆ ਜਾਵੇ ਫਿਰ ਇਹਨਾਂ ਕੋ ਪੈਸੇ ਲਈ ਜਾਂਦੇ ਉੱਥੇ ਘੁੱਟਮਾਰ ਕਰਦੇ ਕਿ ਸਾਨੂੰ ਪੈਸੇ ਦਿਓ ਤਸੀ ਤਾਂ ਇਹਨੂੰ ਵਾਪਸ ਭੇਜਾਂਗੇ ਸੋ ਪਹਿਲਾਂ ਵੀ ਪੈਸੇ ਦੇ ਕੇ ਜਾਂਦੇ ਉੱਥੇ ਫਸ ਵੀ ਜਾਂਦੇ ਫਿਰ ਦੁਬਾਰਾ ਪੈਸੇ ਮੰਗਦੇ ਇਹ ਇੱਕ ਬਹੁਤ ਵੱਡਾ ਜਿਹੜਾ ਹੈਗਾ ਗਰੋਅ ਹੈ ਜਿਹੜਾ ਕੰਮ ਕਰ ਰਿਹਾ ਇੱਥੇ ਖਾਸ ਕਰਕੇ ਇਹਨਾਂ ਨੂੰ ਸੰਪਰਕ ਕਰਨ ਵਾਲੀ ਇੱਕ ਵੱਖ-ਵੱਖ ਥਾਵਾਂ ਤੇ ਮਾਈਆਂ ਬੈਠੀਆਂ ਇਹਨਾਂ ਦੇ ਅੱਗੇ ਜਿਹੜੇ ਹੈਗੇ ਆ ਵੱਖ ਹੋਰ ਜਿਹੜੇ ਹੈਗੇ ਆ ਏਜੰਟਾਂ ਜਿਹੜੇ ਇਹਨਾਂ ਨੂੰ ਉਹਨਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਉਹਨਾਂ ਤੋਂ ਇਹ ਅੱਗੇ ਜਾ ਕੇ ਸੰਪਰਕ ਕਰਦੇ ਆ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਸਾਡੇ ਪੁਲਿਸ ਦੇ ਜੀ ਦੇ ਡੀਸੀਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜਿਹੜੇ ਵੀ ਇਹ ਇਹ ਛੱਟਾ ਬਣਾਈਆਂ ਜਿਹੜੇ ਵੀ ਬੱਚੇ ਬਾਹਰੋਂ ਆਉਂਦੇ ਆ ਇਹਨਾਂ ਦੇ ਉੱਤੇ ਜਿਹੜੀ ਹੈਗੀ ਆ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਜਿਹੜਾ ਲਗਾਤਾਰ ਜਿਹੜੀਆਂ ਲੜਕੀਆਂ ਫਿਰ ਉਹਨਾਂ ਮੁਲਕਾਂ 'ਚ ਜਾਰੀਆਂ ਉਹਨਾਂ ਨੂੰ ਰੋਕਿਆ ਜਾਵੇ ਇਹ ਤਾਂ ਹੀ ਰੁਕ ਸਕਦੀ ਹੈ ਕਿ ਇਹਦੇ ਇਹਨਾਂ ਦੇ ਪਿੱਛੇ ਸਰਗਨੇ ਜਿਹੜੇ ਆ ਉਹਨਾਂ ਨੂੰ ਕਾਬੂ ਕੀਤਾ ਜਾਵੇ। ਤੋ ਇਹ ਬੜੀ ਦੁਖਦੀ ਗੱਲ ਆ ਜਦੋਂ ਕਿਸੇ ਵੀ ਪਰਿਵਾਰ ਦੀ ਲੜਕੀ ਉੱਥੇ ਜਾ ਕੇ ਫਸ ਜਾਂਦੀ ਆ। ਜੋ ਉਹਨਾਂ ਦੀ ਮਾਨਸਿਕ ਤੀੜਾ ਉਹ ਸਮਝਣੀ ਜਿਹੜੀ ਹੈਗੀ ਉਹ ਪਰਿਵਾਰ ਨੂੰ ਪਤਾ ਹੁੰਦਾ ਕਿ ਜਿਨ੍ਹਾਂ ਦੇ ਪਿੱਛੇ ਬੱਚੇ ਆ, ਬਾਪਾ-ਬਾਪਾ ਪਰਿਵਾਰ ਪਰ ਲੜਕੀ ਉੱਥੇ ਫਸ ਜਾਂਦੀ ਆ ਉਹ ਜਿਹੜੀ ਹੈਗੇ ਵੀਡੀਓ ਪਾਉਂਦੇ ਆ ਉਹ ਆਪਣੇ ਮੈਸੇਜ ਭੇਜਦੇ ਆ ਉਹ ਆਪਣੇ ਫੋਨ ਤੇ ਗੱਲ ਕਰਦੇ ਆ ਜਿਸ ਤਰ੍ਹਾਂ ਉਹ ਉੱਥੇ ਜਾ ਕੇ ਉਹਨਾਂ ਦੀ ਹਾਲਤ ਹੁੰਦੀ ਐ ਉਹਦਾ ਬੜੀ ਵੱਡੀ ਪੀੜਾ ਹੈ ਤੋਂ ਅਸੀਂ ਬੇਨਤੀ ਕਰਾਂਗੇ ਜੇ ਕੋਈ ਵੀ ਜਿਹੜਾ ਹੈਗਾ ਇਸ ਤੁਹਾਡੇ ਚੈਨਲਾਂ ਤੇ ਬਾਦਮ ਦੇ ਰਾਹੀਂ ਸੌੜ ਰਿਹਾ ਕਿਸੇ ਵੀ ਲੜਕੀ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਆ ਅਸੀਂ ਕਿਹਨੇ ਬਾਹਰ ਜਾਣ ਦੇ ਅਸੀਂ ਖਲਾਫ ਨਹੀਂ ਵਰਕ ਪਰਮਿਟ ਤੇ ਜਾਓ ਜਿਹੜੇ ਬੰਤੀ ਮੁਲਕ ਵਿੱਚ ਜਾਣੇ ਆ ਉਹਦੇ ਵਾਸਤੇ ਜਿਹੜਾ ਹੈ ਪੂਰੀ ਤਰ੍ਹਾਂ ਜਿਹੜੇ ਏਜੰਟਾ ਉਹਨਾਂ ਦੇ ਨਾਂ ਉਹਨਾਂ ਦੇ ਰਾਹੀਂ ਜਾਓ ਜਿਹੜੇ ਸਰਕਾਰ ਦੇ ਮਾਨਤਾ ਪ੍ਰਾਪਤਾ ਜਿਹੜੇ ਪਿੰਡਾਂ ਵਿੱਚ ਜਾਣ ਕੇ ਵਿੱਚ ਆਸ਼ੇ ਦੇ ਦਿੰਦੇ ਆ ਵੀ ਤੁਹਾਨੂੰ ਇੰਨੇ ਪੈਸੇ ਦੇ ਦਾਂਗੇ ਆ ਕਰ ਦਾਂਗੇ ਇਹ ਸਾਰੇ ਠੱਗ ਏਜੰਟ ਇਹਨਾਂ ਤੋਂ ਬਚੋ ਸਾਡੇ ਸਾਰਿਆਂ ਨੂੰ ਬੇ ਮਾਨ ਦੇ ਕਿ ਮੈਂ ਫਾਪੀ ਨਹੀਂ ਜਾਂਦਾ ਨਾ ਕੋਈ ਅਸੀਂ 2008 ਨੋਮੈਂਬਰ ਦੇ ਜਿਹੜੇ ਹਾਂ ਜਿਹੜੇ ਵੀ ਜਿਹੜੇ ਅਕੈਡਮੀ ਦਾ ਵੀ ਜਿਹੜੇ ਹੈ ਉਹ ਕੰਨੀ ਉਹ ਕਹਿੰਦੀ ਕੰਮ ਤੇ ਲਵਾਉਂਗੀ ਤੁਹਾਨੂੰ ਵਧੀਆ ਕਹਿਣ ਲੈਣੀ ਕੁੱਟਮਾਰ ਕੁਛ ਨਹੀਂ ਹੁੰਦੀ ਉਹਨੂੰ ਕਿਉਂਕਿ ਮੈਨੂੰ ਹੋਰ ਕੁੜੀਆਂ ਦੱਸਦੀ ਉਹ ਤੇ ਕੁੱਟਮਾਰ ਕਰਦੀ ਆ ਉਹ ਕਹਿੰਦੀ ਕੁੜੀਆਂ ਝੂਠ ਬੋਲਦੀਆਂ ਇਹੋ ਜਿਹਾ ਕੋਈ ਨਹੀਂ ਹੈਗਾ ਕੋਈ ਡਰ ਇਹ ਜਿਹੜੀ ਕੁੜੀ ਨੇ ਮੈਨੂੰ ਲੈਤੀ ਉਹ ਸਾਡੀ ਰਿਸ਼ਤੇਦਾਰੀ ਚ ਸੀ ਹਾਂਜੀ ਸਮਾਲ ਭਾਈ ਵੀ ਰਹਿਣ ਵਾਲੀ ਹਾਂਜੀ ਤੇ ਉਹ ਕਹਿੰਦੀ ਸੀ ਕੁੱਟਮਾਰ ਕੁਛ ਨਹੀਂ ਹੁੰਦੀ ਮੈਂ ਉਹਨੂੰ ਦੱਸਿਆ ਯੋ ਕਿ ਇਹ ਮੇਰੀ ਜ਼ਿੰਮੇਵਾਰੀ ਹੈ ਕੁੜੀਆਂ ਕੰਮ ਕਰਨ ਦੀਆਂ ਮਾਰੀਆਂ ਝੂਠ ਬੋਲ ਤੁਹਾਨੂੰ ਇਹ ਤੋਂ ਪਤਾ ਹਾਂਜੀ ਮੈਨੂੰ ਬੈਕ ਕੋਲੋਂ ਹਾਂਜੀ ਵੀਡੀਓ ਦੇਖਿਆ ਉਹ ਦੇਖੀ ਹਾਂਜੀ ਮੈਂ ਵੀਡੀਓ ਦੇਖਿਆ ਤੇ ਉਹ ਕਹਿੰਦੀ ਸੀ ਨਹੀਂ ਇੱਦਾਂ ਦਾ ਕੁਝ ਨਹੀਂ ਕੁੜੀਆਂ ਝੂਠ ਬੋਲਦੀਆਂ ਵਾ ਉਹ ਕਹਿੰਦੀ ਮੇਰੀ ਜੁੰਨੇਵਾਰੀ ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ ਤਾਂ ਕਰਕੇ ਕਹਿ ਦਿੰਦੀਆਂ ਇੱਥੇ ਵਧੀਆ ਮੋਹੌਲਾ ਪੈਸੇ ਮਿਲਣਗੇ ਤੇ ਦਵਾਈ ਦਿੱਤੀ ਜਾਊਗੀ ਜੇ ਤੁਸੀਂ ਲੈ ਮਿਲੇ ਕਪੜਾ ਲੀੜਾ ਧਾਰਾ ਕੁਝ ਨਹੀਂ ਹੋਗਾ ਪਰ ਐਕਚੁਅਲੀ ਨਾ ਉਹਨਾਂ ਨੇ ਵਧੀਆ ਰੱਖਿਆ ਇੱਕ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਉਹ ਮੈਨੂੰ ਸੈਂਕੜੇ ਘਰਾਂ ਦਾ ਕੰਮ ਫਰੋਂ ਲੱਗ ਗਿਆ ਲੋ ਇੱਥੇ ਨਾ ਰਹੇ ਹੋ ਕੰਮ ਹਾਂਜੀ ਪਹਿਲਾਂ ਮੈਨੂੰ ਹਾਂਜੀ ਉਹ 100 ਰੁਪਏ ਲੈ ਕੇ ਲੈ ਕੇ ਗਏ 100 ਦਾ 40 ਤੁਹਾਡੇ ਕੋਈ ਹਾਂਜੀ 25000 ਰੁਪਏ ਜਦੋਂ ਮੇਰਾ ਟੈਕਸੀ ਜਾ ਭੇਜਿਆ 25000 ਰੁਪਏ ਲਵਾਉਂਦੇ ਹਾਂ ਜੀ ਹਾਂ ਜੀ ਜਦੋਂ ਕੁੜੀ ਨੇ ਮੈਨੂੰ ਆਫਿਸ ਤੇ ਵੇਖਿਆ ਹੀ ਆਫਿਸ ਵਾਲਿਆਂ ਨੇ ਮੈਨੂੰ ਗਾਹ ਅਰਗੀਆਂ ਦੇ ਘਰੇ ਲੈ ਗਏ ਇਹ ਜਦੋਂ ਉਹਨਾਂ ਨੇ ਮੇਰੇ ਤੋਂ ਪੈਸੇ ਮੰਗੇ ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਣੇ ਘਰ ਜਾਣਾ ਮੈਂ ਨਹੀਂ ਕੰਮ ਕਰਨਾ ਮੈਂ ਬਿਮਾਰ ਹੋ ਗਈ ਮੇਰੇ ਹੱਥ ਪਰ ਖਰਾਓਗੇ ਦਵਾਈ ਉਹ ਡਗਾਉਂਦੇ ਮੈਂ ਕਿਹਾ ਮੈਂ ਆਪਣੇ ਘਰ ਜਾਣਾ ਉਹ ਕਹਿੰਦੇ 1000 ਰੁਪਏ ਦੇ ਦੇ ਫਿਰ ਅਸੀਂ ਤੈਨੂੰ ਜਾਣ ਦਵਾਂਗੇ ਮੈਂ ਨਾ ਪੁੱਛਿਆ ਤੁਸੀਂ ਪੈਸਾ ਕਾਹਦਾ ਮੰਗਦੇ ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚਿਆ ਹੋਇਆ ਵਾ ਅਸੀਂ ਉਹ ਪੈਸਾ ਮੰਗਦੇ ਫਏ ਬਾਬਾ ਜੀ ਚਾਚੇ ਮੇਰਾ ਪਰਿਵਾਰ ਆਇਆ ਸੀ ਉਹਨਾਂ ਨੇ ਸਾਡੇ ਤੋਂ ਪੈਸਾ ਲੈ ਲਿਆ ਸੀ ਫਿਰ ਵੀ ਭੇਜਦੇ ਨਹੀਂ ਫਏ ਫਿਰ ਮੇਰਾ ਪਰਿਵਾਰ ਇੱਥੇ ਆਇਆ ਫਿਰ ਬਾਬਾ ਜੀ ਨੇ ਐਮਬੈਸੀ ਫੋਨ ਕੀਤਾ ਉੱਥੇ ਉਹਨਾਂ ਨੇ ਮੈਨੂੰ ਕਹਿਆ ਕਢਾਇਆ ਇਹਨਾਂ ਨੇ ਹਾਂਜੀ ਬਹੁਤ ਕੱਟਦੇ ਬਹੁਤ ਜਦੋਂ ਵੀ ਫੋਨ ਦਿੱਤੇ ਉਹਨਾਂ ਨੂੰ ਕਹਿੰਦੇ ਫੋਨ ਦੇ ਤਾਂ ਫੋਨ ਨਹੀਂ ਦਿੱਤੇ ਸਭ ਬਸ ਥਾਣਾ ਉਹ ਪੈਸੇ ਦੀ ਮੰਗ ਕਰਦੇ ਸੀ ਬਸ ਪੈਸਾ ਦੋ ਆਦੇ ਪਰਿਵਾਰ ਨੂੰ ਕਹੋ ਨਹੀਂ ਹੈ ਉਹ ਜਪਟੀਆਂ ਹੈ ਬਸ ਬੋਟਮਾਰ ਕਰਦੇ ਸੀ ਪੈਸੇ ਦੀ ਮੰਗ ਕਰਦੇ ਸੀ ਕਮਰੇ ਚ ਬੰਦ ਕਰਕੇ ਰੱਖਿਆ ਜਾਂਦਾ ਸੀ ਕਿ ਖਾਣਾ ਨਹੀਂ ਦਿੰਦੇ ਸੀ ਕੋਈ ਨਾ ਕੀ ਕਰਦਾ ਇਹ ਬੋਟੋ ਮਾਣੋ ਕਿਸੇ ਨਾਲ ਗੱਲ ਨਹੀਂ ਹੁੰਦੀ ਸੀ ਜਦੋਂ ਅਮਰ ਜੋ ਮੇਰੇ ਪਰਿਵਾਰ ਨੇ ਕੋਈ ਬਲੇਡ ਜਿੱਥੇ ਉਹਦੇ ਤੇ ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗੀ ਫੋਰਸ ਸੈਟ ਸੀ ਉਹਨਾਂ ਨੂੰ ਜਿਹੜਾ ਪਹੁੰਚਾ ਉਹ ਉਹਨੂੰ ਮੈਂ ਕੁੜੀ ਨੂੰ ਮੈਸੇਜ ਕੀਤਾ ਕਿ ਓਏ ਉਹਨਾਂ ਨੂੰ ਕਹਿਣ ਲੱਗੀ ਤੂੰ ਪੈਸੇ ਦੇ ਦੋ ਪੀਆ ਦੇ ਤੇ ਮੈਂ ਇਹਨੂੰ ਭੇਜਦੀ ਆ ਕਿਉਂਕਿ ਪੀਆ ਬਵਾਲ ਥੋੜੀ ਜਿਹੀ ਮੈਂ ਜਿਹੜੋਂ ਉਹਨੇ ਕਰੇ ਫੋਨ ਕੀਤਾ ਫਿਰ ਘਰ ਦੇ ਕਹਿੰਦੇ ਰਹੇ ਗੱਲ ਕਰਾ ਸਰੋਂਦੀ ਨਹੀਂ ਸੀ ਬਹੁਤ ਟਾਈਮ ਉਹਨੇ ਇੱਕ ਮਹੀਨਾ ਮੇਰੀ ਗੱਲ ਨਹੀਂ ਕਰਾਈ ਇੱਕ ਮਹੀਨੇ ਬਾਅਦ ਉਹਨੇ ਮੇਰੇ ਪਰਿਵਾਰ ਨਾਲ ਗੱਲ ਕਰਾਈ ਉਹ ਵੀ ਪੈਸਿਆਂ ਦੀ ਗੱਲ ਕੀਤੀ ਕਿ ਪੈਸੇ ਦੇ ਦੋ ਪਹਿਲਾਂ ਉਹਨਾਂ ਨੇ ਸਾਡੇ ਤੋਂ ਸਾਥੀ ਹਲਤੀ ਆ ਬਣੇ ਇੰਡੀਆ ਦਾ ਸਾਥੀ ਆ ਰੁਮਾਨ ਦਾ ਤਾਂ ਸੋਰੀ ਆਲੋ ਕਹਿੰਦੇ ਥੋੜੀ ਟੈਕ ਕਰਾ ਦਿੰਦੇ ਜਦੋਂ ਇਸ ਪਰਿਵਾਰ ਨੂੰ ਕਿਹਾ ਤਾਂ ਸੇ ਕੁਝ ਪੈਸੇ ਇਧਰ ਉਧਰ ਖੜੋ ਪਰ ਉਹਨੇ ਬਾਤ ਸਾਡਾ 3000 ਰੁਪਈਆ ਲੈ ਕੇ ਫਿਰ ਕਹਿੰਦੀ ਸਾਥੀ ਆ ਮੰਗਿਆ ਇੱਥੇ ਵੀ ਮੈਨੂੰ ਟੈਕ ਨਹੀਂ ਕਰਾਈ ਲੀ ਹੋਰ ਵੀ ਡਿਫਾਇ ਉੱਥੇ ਜਿੱਦੋਂ ਮੈਂ ਗਈ ਆ ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਮਦਨੀਆਂ ਆ ਪੰਜਾਬੀ ਹਾਂਜੀ ਮੈਨੂੰ ਉਹ ਮੈਨੂੰ ਨਹੀਂ ਪਤਾ ਮੈਂ ਉਹਨਾਂ ਨੇ ਮੈਨੂੰ ਵੀ ਘੇਰਤਾ ਜਦੋਂ ਮੈਂ ਰਹਿ ਗਈ ਟੈਕ ਦੂਜੇ ਨਾਲ ਨਹੀਂ ਹੋਈ ਉਹ ਕਿਉਂਕਿ ਮੈਂ ਨਹੀਂ ਕਿਹਾ ਕੋਈ ਐਦਾਂ ਦੀ ਕੁੜੀ ਹੈ ਤੁਹਾਡੀ ਵੀ ਨਹੀਂ ਨਹੀਂ ਮੈਂ ਜਾਣ ਕਰਿਹਾ ਮੇਰੇ ਮਾਸੀ ਆਈ ਸੀ ਮੇਰੇ ਨਾਲ ਉਹ ਪਹਿਲਾਂ ਹੀ ਆ ਗਏ ਸੀ ਉਹਨਾਂ ਨੂੰ ਉੱਥੇ ਆਫਿਸ 'ਚ ਸੀਗੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਥੋਂ ਦਾ ਮਾਹੌਲ ਕਿ ਉਹ ਆ ਗਏ ਤੇ ਇਹਨਾਂ ਨੇ ਮੈਨੂੰ ਗਾਹ ਵੇਚ ਦਿੱਤੀ ਫਿਰ ਮੈਨੂੰ ਨਿਕਲ ਨਹੀਂ ਦਿੱਤਾ ਇਹਨਾਂ ਹਾਂਜੀ ਕਾਰਵਾਈ ਦੀ ਮੰਗ ਕਰਦੇ ਅਸੀਂ ਉੱਥੇ ਗਏ ਸੀ ਐਨਆਰਆਈ ਪੁਲਿਸ ਕੋਲੇ ਅਸੀਂ ਉਹਨਾਂ ਨੂੰ ਕਿਹਾ ਫਰਚਾ ਦਰਜ ਕਰੋ ਅਸੀਂ ਜਿਹੜੇ ਬਿਆਨ ਲਿਖੋਨੇ ਹੋ ਸਾਡੇ ਬਿਆਨ ਹੀ ਲਿਖਦੇ ਹਾਂ ਹਾਂਜੀ ਐਨਆਰਆਈ ਪੁਲਿਸ ਹਾਂ ਜੀ ਹਾਂ ਜੀ ਉਹ ਉੱਥੇ ਬੈਠੀ ਬਿਆਨ ਜਿਹੜੇ ਦਿੱਤੇ ਉਹਦੀ ਮਦਦ ਕਰਦੇ ਆ ਜਿਹੜੇ ਮੈਂ ਉਹਨਾਂ ਨੂੰ ਦੱਸੀ ਪਈ ਆ ਮੇਰੇ ਨਾਲ ਉਹਨਾਂ ਨੇ ਪੱਟ ਮਾਰ ਕੀਤੀ ਸਾਡੇ ਤੋਂ ਪੈਸਾ ਲੁੱਟ ਲਿਆ ਗਿਆ ਇੰਨਾ ਸਾਨੂੰ ਪਰੇਸ਼ਾਨ ਕੀਤਾ ਫਿਰ ਵੀ ਉਹ ਕਹਿੰਦੇ ਸਾਨੂੰ ਸਬੂਤ ਦੋ ਉੱਥੇ ਤੁਹਾਡੇ ਕੋਲ ਕੀ ਸਬੂਤ ਆ ਮੈਂ ਕਿਹਾ ਮੇਰੇ ਕੋਲੇ ਕੋਈ ਸਬੂਤ ਨਹੀਂ ਮੈਨੂੰ ਤਾਂ ਉਹਨਾਂ ਨੇ ਬੰਦ ਕੀਤਾ ਹੋਇਆ ਮੈਨੂੰ ਇੱਕ ਕਮਰੇ ਚ ਬੰਦ ਕਰਕੇ ਫੋਨ ਮੇਰੇ ਕੋਲ ਆਇਆ ਹੋਇਆ ਸੀ ਮੈਂ ਉਹ ਸਬੂਤ ਕਿਥੋਂ ਬੱਤੇ ਕਰਦੀ ਹਾਂ ਹਾਂ ਕਿ ਇਦਾਂ ਹੀ ਕਹਿੰਦੇ ਫੇ ਸਬੂਤ ਲੈ ਕੇ ਆਉਗੀ ਤੁਹਾਡੇ ਨਾਲ ਕੁੱਟਮਾਰ ਹੋਈ ਬਾਬਾ ਜੀ ਕਹਿੰਦੇ ਤੁਹਾਡੀ ਮਦਦ ਕੀਤੀ ਜਾਊਗੀ ਉਹਨਾਂ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਊਗੀ